ਮਾਮਲਾ ਗੁਰੈਨ ਦੇ ਨਾਲ ਲੱਗਦੇ ਪਿੰਡ ਚੀਮਕਲਾ ਤੋਂ ਸਾਹਮਣੇ ਆਇਆ ਹੈ ਜਿੱਥੇ ਪਾਲਤੂ ਕੁੱਤਿਆਂ ਨੂੰ ਲੈ ਕੇ ਦੋ ਟੀਰਾ ਵਿੱਚ ਮਾਮੂਲੀ ਬੈਸਵਾਜੀ ਹੋ ਗਈ ਅਤੇ ਗੱਲ ਇੱਥੋਂ ਤੱਕ ਵੱਧ ਗਈ ਕਿ ਦੋਵੇਂ ਟੀਰਾ ਆਪਸ ਵਿੱਚ ਭੜ ਪਈਆਂ ਮਿਲੀ ਜਾਣਕਾਰੀ ਮੁਤਾਬਕ ਪਿੰਡ ਦੇ ਸਰਪੰਚ ਵੱਲੋਂ ਘਰ ਵਿੱਚ ਪੈਟਬੁੱਲ ਕੁੱਤਾ ਰੱਖਿਆ ਹੋਇਆ ਹੈ ਜੋ ਰਾਗਿਰਾ ਨੂੰ ਭੌਂਕਦਾ ਅਤੇ ਵੱਢਦਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਬਲਵਿੰਦਰ ਆਮ ਨੇ ਦੱਸਿਆ ਕਿ ਉਹਨਾਂ ਦੇ ਘਰ ਲੱਗੇ ਉਹਨਾਂ ਦਾ ਖੂਹ ਲੱਗਦਾ ਹੈ ਜਿੱਥੇ ਉਹ ਰੋਜ਼ਾਨਾ ਜਾਂਦੇ ਹਨ ਉਨ੍ਹਾਂ ਕਿਹਾ ਕਿ ਅਸੀਂ ਇਹਨਾਂ ਨੂੰ ਆਪਣੇ ਕੁੱਤੇ ਨੂੰ ਬੰਨ੍ਹ ਕੇ ਰੱਖਣ ਲਈ ਕਿਹਾ ਗਿਆ ਸੀ ਜਿਸ ਨੂੰ ਲੈ ਕੇ ਸਾਰਾ ਵਿਵਾਦ ਹੋਇਆ ਇਸ ਸਬੰਧੀ ਅਸੀਂ ਚੌਂਕੀ ਤੋਂ ਲੈਤਾ ਚ ਦਰਗਾਸਤ ਦਿੱਤੀ ਸੀ ਪਰ ਜਦੋਂ ਉਨ੍ਹਾਂ ਨੂੰ ਚੌਂਕੀ ਰਾਜਨਾਮੇ ਲਈ ਬੁਲਾਇਆ ਗਿਆ ਤਾਂ ਉੱਥੇ ਵੀ ਚੌਂਕੀ ਬਾਹਰ ਉਨ੍ਹਾਂ ਨਾਲ ਸਰਪੰਚ ਦੇ ਮੁੰਡੇ ਆਪਣੇ ਨਾਲ ਹੋਰ ਬੰਦੇ ਬੁਲਾ ਕੇ ਕੁੱਟਮਾਰ ਕੀਤੀ ਗਈ ਅਤੇ ਗੰਭੀਰ ਸੱਟਾਂ ਮਾਰੀਆਂ ਜਿਸ ਤੋਂ ਬਾਅਦ ਉਸੇ ਬਲ ਹਸਪਤਾਲ ਫਲੋਰ ਵਿੱਚ ਦਾਖਲ ਹੋਇਆ ਅਤੇ ਮੁੰਡਲਾ ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਬੜਾਪਿੰਡ ਵਿਖੇ ਰੈਫਰ ਕਰ ਦਿੱਤਾ ਗਿਆ ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਕਿ ਸਾਰਾ ਮਾਮਲਾ ਹੋਇਆ ਤੁਸੀਂ ਸਿਵਲ ਹਸਪਤਾਲ ਦਾਖਲ ਹੋਏ ਕੁੱਤਾ ਜਿੰਨਾ ਦਾ ਬੈਰਿਆ ਅਜੀਤ ਬੋਰਡ ਦੇ ਤੂੰ ਕੁੱਤਾ ਵਨਗਿਰਕ ਅਸੀਂ ਇੱਥੇ 4 ਵਜੇ ਸਾਮ ਸਮਝਿਆ ਰਹੇ ਕਿ ਚੌਂਕੀ ਇੱਕਾਫੀ ਕਿਤੇ ਜਗ੍ਹਾ ਹੀ ਦੋਈ ਜਾਣੇ ਲਗੇ ਇਹ ਇਹ ਉੱਥੋਂ ਅੰਦਰੋਂ ਬਾਹਰ ਨਿਕਲੇ ਅੰਦਰੋਂ ਮੂਰੇ ਇੱਥੇ ਤਾਂ ਨੂੰ ਜੇ ਸੱਟ ਲਿਆ ਜਿੱਤੋਂ ਆਹ ਮਾਰੀਆਂ ਬਹੁਤ ਕੁੱਤਾ ਕਿੰਨਾ ਦਾ ਸੀ ਜੀ ਇਹਨਾਂ ਦੇ ਸਰਪੰਚ ਜਗਿੰਦਰ ਚੌਂਕੀ ਦੇ ਬਾਹਰ ਹੋਈ ਸਾਰੀ ਲੜਾਈ ਆਹ ਜੀ ਬੁਰਾ ਜੀ ਮੂਰੇ ਬਾਹਰ ਬੱਸ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੁਛ ਨਹੀਂ ਕੀਤਾ ਨੇ ਹਲੇ ਸੁਣਦੇ ਨਹੀਂ ਜੀ ਜੱਜਨ ਬਿਆਨ ਲੈ ਕੇ ਗਏ ਤੁਹਾਡੇ ਨਹੀਂ ਮਲੇ ਨਹੀਂ ਹਾਲ ਕੋਈ ਨਹੀਂ ਕੀਤਾ ਬਲ ਉਹ ਨੌਰ ਸਾਨੂੰ ਭੇਜਦਾ ਹੈਗਾ ਉਥੇ ਨੂੰ ਦੋ ਗੋੜਨੇ ਦੇਤੀਆਂ ਆਜੂ ਨੇ ਇਚਨ ਦੇਤਾ ਇੱਥੇ ਤੁਹਾਨੂੰ ਐਡਮਿਟ ਕਰ ਲਿਆ ਹੁਣ ਹਾਂਜੀ ਕੀ ਮੰਗ ਕੀ ਕਰਦੇ ਹਾਂ ਪ੍ਰਸ਼ਾਸਨ ਤੋਂ ਮੰਗਦੇ ਨੇ ਜਿਹੜਾ ਸਦਾ ਹੁਣ ਚਾਹੀਦੀ ਨੇ ਜਿਹੜਾ ਹੁਣ ਅੰਨਾ ਮੇਰੇ ਸਾਰੇ ਪੱਕੀ ਚੀਜ਼ ਦੋਹਾਂ ਹੋਣੀ ਹੈ ਕਹਿੰਦੇ ਨੇ ਬਲ ਮਾਪੇ ਅਜੇ ਥਿੰਨੇ ਜਾਣੇ ਸੀ ਉੱਤੋਂ ਮਾਰੀ ਹੈ ਲੱਗਦਾ ਨਾ ਹੋ ਰਹਾ ਤਾਂ ਬ੍ਰਾਤ ਪਸੰਗੀਆਂ ਦੇ ਆ ਜਾ ਲੱਕ ਦੇ ਇੱਕ ਇਧਰ ਪਾਸੇ ਤੇ ਜਾ ਹੁਣ ਇਸ ਸਬੰਧੀ ਜਦੋਂ ਦੂਜੀ ਧੀ ਸਰਪੰਚ પતિ जोगिंदर لال ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਖ ਰੱਖਣ ਤੋਂ ਮਨ੍ਹਾ ਕਰ ਦਿੱਤਾ ਉਧਰ ਚੌਂਕੀ ਇੰਚਾਰਜ ਸੁਖਵਿੰਦਰਪਾਲ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਕੋਲ ਦਰਗਾਸਤ ਆਈ ਸੀ ਅਤੇ ਉਹਨਾਂ ਨੂੰ ਰਾਜੀਨਾਮੇ ਲਈ ਚੌਂਕੀ ਬੁਲਾਇਆ ਗਿਆ ਸੀ ਕੁਝ ਕਰਨਾ ਕਰਕੇ ਰਾਜੀਨਾਮਾ ਨਹੀਂ ਹੋ ਸਕਿਆ ਅਤੇ ਚੌਂਕੀ ਤੋਂ ਬਾਹਰ ਜਾ ਉਹਨਾਂ ਦੀ ਆਪਸ ਵਿੱਚ ਫਿਰ ਝੜਪ ਹੋ ਗਈ। ਉਹਨਾਂ ਕਿਹਾ ਕਿ ਇਸ ਸਬੰਧੀ ਉਹਨਾਂ ਕੋਲ ਐਮਐਲਏ ਆ ਚੁਕੀਆਂ ਹਨ। ਉਸ ਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਦਰਖਾਸਤ ਪੀਮਕਲਾ ਪੰਡ ਦੀ ਦਿੱਤੀ ਸੀ ਹਰਮੇਸ਼ ਕੁਮਾਰ ਨੇ ਅਤੇ ਇੱਕ ਪਾਸੇ ਸਰਪੰਚ ਸੀ ਜਿਹੜਾ ਅਰਗਵੇਦਰ ਉਹ ਦੋਨਾਂ ਧਿਰਾਂ ਨੂੰ ਜਿਹੜਾ ਚੌਕੀ ਵਿਖੇ ਬੁਲਾਇਆ ਗਿਆ ਸੀ ਉਹਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋਇਆ ਜਦੋਂ ਉਹ ਚੌਕੀ ਤੋਂ ਬਾਹਰ ਚੱਲ ਗਏ ਸੀਗੇ ਤੇ ਪਿੰਡ ਦੇ ਵਿੱਚ ਤਲੇ ਤੇ ਬੱਚੇ ਉਹਨਾਂ ਨੇ ਫੇਰ ਆਪਸ ਵਿੱਚ ਹੀ ਉਹ ਜਿਹੜੇ ਲੜ ਪਏ ਉਹਨਾਂ ਦੀ ਐਮਐਲਏ ਰਾਹ ਜੀਆਂ ਹੋਈਆਂ ਨੇ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਦੋਨਾਂ ਨੇ ਬਿਆਨ ਲਏ ਜਾ ਰਹੇ ਨੇ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ